ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਆਪਾਂ ਨੇ ਜਿਹੜੇ ਲੀਡਰ ਚੰਦੂ ਮਾਰਾ ਸਾਹਿਬ ਬੀਬੀ ਜਗੀਰ ਕੌਰ ਜੀ ਸ਼੍ਰੀ ਕਾਲਤਾਖ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ ਸੀ ਉਹਨਾਂ ਦੀ ਵੀਡੀਓ ਜਨਤਕ ਕੀਤੀ ਸੀ ਕਿਉਂਕਿ ਵੀਡੀਓ ਉਹਨਾਂ ਦੀ ਆ ਅਸੀਂ ਤਾਂ ਸਿਰਫ ਜਨਤਕ ਕੀਤੀ ਮਸਲਾ ਇੰਨਾ ਸੀ ਕਿ ਜਿਹੜੀ ਸਰਸੇ ਵਾਲੇ ਨੂੰ ਮਾਫੀ ਉਸ ਸਮੇਂ ਸ਼੍ਰੀ ਕਾਲਤਾਕ ਸਾਹਿਬ ਤੋਂ ਦਿੱਤੀ ਗਈ ਸੀ ਉਹਦੇ ਹੱਕ 'ਚ ਇਹਨਾਂ ਨੇ ਵੀਡੀਓ ਪਾਈਆਂ ਸੀ ਤੇ ਹੁਣ ਜਦੋਂ ਕਾਲਤਾਕ ਸਾਹਿਬ 2 ਦਸੰਬਰ ਨੂੰ ਸਾਰੀ ਲੀਡਰਸ਼ਿਪ ਨੂੰ ਬੁਲਾਇਆ ਜਾਂਦਾ ਕਿ ਕਿਹੜਾ ਹੱਕ 'ਚ ਬੋਲਿਆ ਉਹਦੋਂ ਕਿਹੜਾ ਖਿਲਾਫ ਬੋਲਿਆ ਕਿਹੜਾ ਚੁੱਪ ਰਿਆ ਇਹ ਮੁਕਰਗੇ ਸੀ ਕਹਿੰਦੇ ਅਸੀਂ ਹੱਕ 'ਚ ਬੋਲੇ ਹੀ ਨਹੀਂ ਅਸੀਂ ਉਹ ਵੀਡੀਓ ਜਨਤਕ ਕੀਤੀਆਂ ਸੀ ਕਿ ਭਾਈ ਇਹ ਬੋਲੇ ਨੇ ਪੂਰਾ ਠੋਕ ਕੇ ਬੋਲੇ ਨੇ ਤੇ ਜੀ ਜੀ ਕਹਿ ਕੇ ਬੋਲੇ ਨੇ ਤੇ ਅੱਜ ਚੰਦੂ ਮਹਿਰਾ ਸਾਹਿਬ ਦਾ ਇੱਕ ਪੇਡ ਕਰਿੰਦਾ ਜੁਜੀਸੀ ਕੋਲੀ ਉਹਨੇ ਵੀਡੀਓ ਪਾਈ ਬਾਕੀ ਤਾਂ ਹੋਰ ਕੋਈ ਬੰਦਾ ਆਇਆ ਨਹੀਂ ਕੋਈ ਲੱਭਿਆ ਨਹੀਂ ਕੋਈ ਜਾਂ ਬੋਲਿਆ ਨਹੀਂ ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜਕੇ ਝੂਠ ਬੋਲ ਗਏ ਹੁਣ ਬੋਲੂ ਕੌਣ ਬਸੇ ਕੋਲੀ ਸਾਹਿਬ ਜਿਹਦੇ ਨਾਲ ਥੋਡੇ ਵਰਗੇ ਬੰਦੇ ਹੋਣ ਉਹ ਦੁਸ਼ਮਣਾਂ ਦੀ ਲੋੜ ਹੀ ਨਹੀਂ ਮੈਨੂੰ ਇਹ ਨਹੀਂ ਸਮਝ ਆਈ ਕਿ ਤੁਸੀਂ ਅੱਜ ਵੀਡੀਓ ਇਹ ਖੇਡ ਕਿਧਰਲੇ ਪਾਸੇ ਨੂੰ ਰਹੀ ਸੀ ਮਤਲਬ ਤੁਸੀਂ ਸਾਡੇ ਵੱਲੋਂ ਖੇਡ ਰਹੇ ਸੀ ਕਿ ਉਹਨਾਂ ਵੱਲੋਂ ਖੇਡ ਰਹੇ ਸੀ ਕਿਵੇਂ ਮੈਂ ਤੁਹਾਨੂੰ ਦੱਸਦਾ ਅਸੀਂ ਵੀਡੀਓ ਜਨਤਕ ਕੀਤੀ ਕਿ ਆਹ ਭਾਈ ਤੁਸੀਂ ਹੱਕ 'ਚ ਬੋਲੇ ਸੀ ਜੀ ਜੀ ਕਹਿ ਕੇ ਰਾਮ ਰਹੀਮ ਜੀ ਜੀ ਕਹਿ ਕੇ ਤੇ ਚੰਦੂ ਮੰਗਰਾ ਸਾਹਿਬ 2 ਤਰੀਕ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਮੁਕਰ ਰਹੇ ਸੀ ਕਿ ਮੈਂ ਤਾਂ ਜੀ ਹੱਕ 'ਚ ਬੋਲੀ ਹੀ ਨਹੀਂ ਤੇ ਅੱਜ ਜਿਹੜੀ ਵੀਡੀਓ ਪਾਈ ਆ ਵੀਡੀਓ ਵਿੱਚ ਤੁਸੀਂ ਸਟਾਰਟਿੰਗ ਇੱਥੋਂ ਕੀਤੀ ਆ ਕਿ ਜੀ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਅਸੀਂ ਤਾਂ ਕਾਲ ਤਖਸਾਲ ਦਾ ਹੁਕਮ ਮੰਨਣਾ ਹੀ ਸੀ ਉਹਦੇ ਹੱਕ ਚ ਬੋਲਣੇ ਹੀ ਸੀ ਜੇ ਕੋਈ ਪੱਤਰਕਾਰ ਪੁੱਛਣ ਲੱਗ ਜੇ ਤਾਂ ਬੰਦਾ ਕੀ ਕਹੂ ਮੈਂ ਬੋਲੂ ਏ ਵੀ ਹਾਂ ਠੀਕ ਫੈਸਲਾ ਹੋਇਆ ਫਿਰ ਇਹੀ ਗੱਲ ਚੰਨੂ ਮਾਜਰਾ ਸਾਹਿਬ 2 ਤਰੀਕ ਨੂੰ ਉੱਥੇ ਖੜ ਕੇ ਵੀ ਕਹਿ ਸਕਦੇ ਕਹਿਣ ਦਾ ਮਤਲਬ ਕਿ ਤੁਸੀਂ ਇੱਕ ਸਬੂਤ ਹੋਰ ਦੇ ਦਿੱਤਾ ਕਿ ਹਾਂ 2 ਤਰੀਕ ਨੂੰ ਅਸੀਂ ਕਾਲ ਤਖਸਾਲ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ ਹਾਂ ਤਾਂ ਮੈਂ ਕਹ ਰਿਹਾ ਕਿ ਤੁਸੀਂ ਤਾਂ ਉਹ ਉਹਨਾਂ ਦੇ ਮਿੱਤਰੋਂ ਜਿਹੜੇ ਦੁਸ਼ਮਣਾਂ ਨਾਲੋਂ ਵੱਧ ਪੈੜੇ ਹੋ ਤੁਸੀਂ ਆਪ ਹੀ ਇੱਕ ਸਬੂਤ ਹੋਰ ਦਿੱਤਾ ਕਿ ਅਸੀਂ ਬੋਲੇ ਸੀ ਕਿ ਅਸੀਂ ਭਾਈ ਜੇ ਇਹੋ ਗੱਲ ਦੋ ਤਰੀਕ ਨੂੰ ਚੰਨੂ ਮਾਰਾ ਸਾਹਿਬ ਉੱਤੇ ਖੜ ਕੇ ਵੀ ਕਹਿ ਸਕਦੇ ਸੀ ਸ੍ਰੀ ਕਾਲ ਤਖਤ ਸਾਹਿਬ ਦੇ ਸਾਹਮਣੇ ਜਦੋਂ ਪੂਰੀ ਕੌਮ ਦੇਖ ਰਹੀ ਸੀ ਤੇ ਸਿੰਘ ਸਾਹਿਬ ਬਾਰ-ਬਾਰ ਪੁੱਛ ਰਹੇ ਸੀ ਕਿ ਭਾਈ ਤਾ ਪ੍ਰੋੜਤਾ ਕੀਤੀ ਕਿ ਨਹੀਂ ਕੀਤੀ ਤਾ ਹੱਕ 'ਚ ਬਿਆਨ ਦਿੱਤਾ ਕਿ ਨਹੀਂ ਦਿੱਤਾ ਉਹ ਮੁਕਰ ਗਏ ਮੈਂ ਤਾਂ ਕੋਈ ਬਿਆਨ ਨਹੀਂ ਦਿੱਤਾ ਉਹ ਉਹ ਅਖਬਾਰ ਤਾਂ ਜਿਹੜਾ ਬਿਆਨ ਸੀਗਾ ਪਾਰਟੀ ਨੇ ਆਪ ਪੇਸ਼ ਇਤਿਹਾਸ ਦਾ ਬਿਆਨ ਲਾਇਆ ਜਦੋਂ ਵੀਡੀਓ ਜਨਤਕ ਕੀਤੀ ਕਿ ਪੂਰਾ ਠੋਕ ਕੇ ਬੋਲਿਓ ਜੀ ਜੀ ਕਹਿ ਕੇ RAM REEM ਨੂੰ ਸਮੋਧਨ ਕਰ ਕਰਕੇ ਹੁਣ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਕੀ ਅਸੀਂ ਜਵਾਬ ਦਈਏ ਕੀ ਅਸੀਂ ਉਹਦਾ ਕੇਸ ਵਾਲੇ ਇਹ ਕੀਤਾ ਤੇ ਤੁਸੀਂ ਮਾਰ ਦੋ ਇਧਰ ਉਧਰ ਦੀਆਂ ਗੱਲਾਂ ਤੁਹਾਡੀਆਂ ਕੀ ਕਰਦਾਰ ਆ ਤੁਸੀਂ ਇੱਕ ਗੱਲਾਂ ਲਾਇਆ ਹੋਇਆ ਐਤਕੀ ਵੀ ਲੋਕ ਸਭਾ ਜਿਹੜੀ ਇਲੈਕਸ਼ਨ ਲੜੀ ਆ ਤੁਸੀਂ ਨੰਦਪ੍ਰਸਾਦ ਤੋਂ ਕੀ ਕੁਝ ਤੁਹਾਡੇ ਨਾਲ ਹੋਇਆ ਤੁਸੀਂ ਰੁਸ ਗਏ ਦੱਸ ਸਕਦੇ ਹੋ ਵੀ ਤੂੰ ਰੁਸ ਕੇ ਕਿਉਂ ਨਠਿਆ ਸੀ ਕਿਉਂਕਿ ਉਹ ਗੱਲੇ ਦੇ ਹੀ ਰੌਲਾ ਸੀ ਜਿਹੜੇ ਗੱਲੇ ਤੇ ਤੁਸੀਂ ਬੈਠ ਕੇ ਸਾਰੇ ਹੁਣ ਤੱਕ ਦੇ ਜਿੰਨੇ ਮਿੱਤਰ ਸੀ ਚੰਦੂਵਾਲਾ ਸਾਹਿਬ ਦੇ ਉਹ ਨਠਾਤੇ ਤਾਂ ਹੀ ਮੈਂ ਸ਼ਬਦ ਵਰਤਿਆ ਮੈਂ ਹਲੇ ਟੁਕੜਿਆਂ ਦੇ ਵਿੱਚ ਥੋੜਾ ਥੋੜਾ ਕਰਕੇ ਬੋਲੂਗਾ ਕਿਉਂਕਿ ਸਮਾਨ ਬਹੁਤ ਹੈ ਜਿਵੇਂ ਜਿਵੇਂ ਤੁਸੀਂ ਬੋਲੋਗੇ ਓਮੇਓ ਮੈਂ ਸਾਰਾ ਸਮਾਨ ਕੱਢ ਕੇ ਲਿਆਉਂਗਾ ਨਹੀਂ ਬੋਲੋਗੇ ਤਾਂ ਵੀ ਲਿਆਉਂਗਾ ਦੇਖੋ ਬਹੁਤ ਕੁਸ਼ਾ ਬੋਲਣ ਨੂੰ ਅਕਾਲੀ ਦਲ ਦਾ ਬਹੁਤ ਨੁਕਸਾਨ ਕੀਤਾ ਤੁਸੀਂ ਆ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਆਪਣੇ ਆਪ ਨੂੰ ਛੱਡ ਕੇ ਕਦੇ ਤੁਸੀਂ ਅਕਾਲੀ ਦਲ ਦੇ ਕਿਸੇ ਕੈਂਡੀਡੇਟ ਨੂੰ ਵੋਟ ਨਹੀਂ ਪਾਈ ਹੈਗੀ ਸਾਰਿਆਂ ਦਾ ਵਿਰੋਧ ਕਰਦੇ ਰਹੇ ਹੋ ਆ ਦੋ ਤਿੰਨ ਜ਼ਿਲ੍ਹਿਆਂ 'ਚ ਕਿਹਦਾ ਵਿਰੋਧ ਨਹੀਂ ਕੀਤਾ ਹਰੇਕ ਲੀਡਰ ਨੂੰ ਬਲੈਕਮੇਲ ਕਰਦੇ ਰਹੇ ਹੋ ਵੋਟ ਫੇਰ ਨਹੀਂ ਕਦੇ ਪਾਈ ਕੱਲੀ ਦਲ ਦਾ ਨੁਕਸਾਨ ਕਰਨ ਚ ਮੁੱਖ ਭੂਮਿਕਾ ਨਿਭਾਉਂਦੇ ਰਹੇ ਬਥੇਰਾ ਅਸੀਂ ਤਾਂ ਪੱਟਦੇ ਸੀ ਸਾਰੇ ਪਾਰਟੀ ਨੂੰ ਉਦੋਂ ਵੀ ਕਿ ਬਚ ਲੋ ਇਹਨਾਂ ਤੋਂ ਸੋ ਇੱਕ ਸਬੂਤ ਤੁਸੀਂ ਹੋਰ ਦਿੱਤਾ ਅੱਜ ਕਿ ਹਾਂ ਅਸੀਂ ਬਿਆਨ ਦਿੱਤੇ ਸੀ ਗੱਲ ਤਾਂ ਉੱਥੇ 2 ਤਰੀਕ ਨੂੰ ਐਨੀ ਹੋਈ ਸੀ ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਤੁਸੀਂ ਝੂਠ ਬੋਲਿਆ ਕਿ ਅਸੀਂ ਕੋਈ ਬਿਆਨ ਨਹੀਂ ਦਿੱਤਾ ਹੱਕ ਚ ਅਸੀਂ ਚੁੱਪ ਰਹੇ ਅਸੀਂ ਤਾਂ ਜੀ ਵਿਰੋਧਤਾ ਕੀਤੀ ਇਹਦੀ ਤੇ ਹੁਣ ਤੁਸੀਂ ਕਹਿੰਦੇ ਹੋ ਕਿ ਦੱਤੇ ਤਾਂ ਜਿਹੜੇ 4 ਲੀਟਰ ਤੇ ਉਹਨਾਂ ਨੇ ਕਿਹੜੇ ਕੋਈ ਘਰੋਂ ਬਿਆਨ ਦਿੱਤੇ ਸੀ ਉਹਨਾਂ ਨੇ ਵੀ ਜਿਹੜਾ ਕਾਲ ਤੱਕ ਸਾਹ ਤੋਂ ਫੈਸਲਾ ਆਇਆ ਸੀ ਉਹਦੇ ਹੱਕ 'ਚ ਹੀ ਕਿਸੇ ਨੇ ਕਿਸੇ ਦਾ ਬਿਆਨ ਦਿੱਤਾ ਸੀ ਕੋਈ ਚੁੱਪ ਰਿਹਾ ਸੀ ਉਹਦੇ ਹੱਕ ਜਾਂ ਨਾ ਹੱਕ ਦੀ ਉਹ ਗੱਲ ਸੀ ਉਹਦੀ ਸਜ਼ਾ ਅਕਾਲੀ ਦਾ ਲੀਡਰਸ਼ਿਪ ਭੁਗਤ ਕੇ ਆਈ ਹੈ ਬਾਕੀ ਤੇ ਤੁਸੀਂ ਐਪਲੀਕੇਸ਼ਨ ਦੇ ਕੇ ਆਈ ਸੀ ਸਾਰੇ ਸੁਧਾਰ ਲਹਿਰ ਵਾਲੇ ਬਾਕੀ ਵਾਕਿਆਂ ਤੇ ਵੀ ਆਉਂਗਾ ਇਕੱਲੇ ਇਕੱਲੇ ਦਾ ਨੰਬਰ ਲਾਉਂਗਾ ਇਕੱਲੇ ਇਕੱਲੇ ਦਾ ਕਿਉਂਕਿ ਹੁਣ ਅਸੀਂ ਹਥਿਆਰ ਚੱਕ ਲਏ ਹੁਣ ਅਸੀਂ ਛੱਡਣਾ ਨਹੀਂ ਉਹ ਪੀ ਕੇ ਛੱਡਾਂਗੇ ਸਾਰਾ ਕੁਝ ਕਿਉਂਕਿ ਬਥੇਰਾ ਚੁੱਪ ਕਰਕੇ ਦੇਖ ਲਿਆ ਬਥੇਰਾ ਸਬਰ ਕਰ ਲਿਆ ਪਹਿਲੇ ਦਿਨ ਤੋਂ ਐਪਲੀਕੇਸ਼ਨ ਦੇ ਕੇ ਆਉਂਦੀ ਐ ਸਾਰੀ ਸੁਧਾਰ ਲਹਿਰ ਕਿ ਜੀ ਸਾਰੀਆਂ ਗੱਲਾਂ ਦੇ ਵਿੱਚ ਅਸੀਂ ਦੋਸ਼ੀ ਆ ਸਾਡੇ ਮਨ ਤੇ ਬੋਝ ਆ ਜਦੋਂ سزا ਲੱਗਣ ਦੀ ਵਾਰੀ ਆਈ ਉਦੋਂ ਸਾਰੇ ਮੁਕਰ ਗਏ ਕੋਈ ਕਹਿੰਦਾ ਮੈਂ ਚੁੱਪ ਰਿਆ ਕੋਈ ਕਹਿੰਦਾ ਮੈਂ ਵਿਰੋਧਤਾ ਕੀਤੀ ਆ ਕੋਈ ਕੁਝ ਕੋਈ ਕੁਝ ਸੋ ਇਹ ਜਿਹੜੇ ਵੈਸੇ ਤਾਂ ਮੇਰਾ ਬੰਦਾ ਨਹੀਂ ਸੀ ਕਿਉਂਕਿ ਤੂੰ ਇੱਕ ਪੈਸੇ ਤੇ ਤਨਖਾਹ ਤੇ ਰੱਖਿਆ ਹੋਇਆ ਬੰਦਾ ਹੈ ਹੋਰ ਕੋਈ ਬੰਦਾ ਨਹੀਂ ਲੱਭਦਾ ਤੁਹਾਨੂੰ ਜਵਾਬ ਦੇਣ ਨੂੰ ਤੇ ਜਿਹੜੀਆਂ ਝੂਠੀਆਂ ਗੱਲਾਂ ਤਨੇ 2-4 ਹੋਰ ਕੀਤੀਆਂ ਉਹਦਾ ਵੀ ਜਵਾਬ ਦੇਵਾਂਗੇ ਸੋ ਇਸ ਲਈ ਅੱਜ ਇੱਕ ਸਬੂਤ ਤੁਸੀਂ ਹੋਰ ਦਿੱਤਾ ਕਿ ਹਾਂ ਅਸੀਂ ਤਾਂ ਜੀ ਉਹ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਹੈ ਸੀ ਬੀਬੀ ਵੀ ਕਹਿੰਦੀ ਸੀ ਕਲ ਜਗੀਰ ਕੌਰ ਕਹਿੰਦੀ ਅਕਾਲ ਤਖਤ ਸਾਹਿਬ ਦਾ ਹੁਕਮ ਆਇਆ ਸੀ ਅਸੀਂ ਉਹਦੇ ਹੱਕ 'ਚ ਖੜਨਾ ਸੀ ਫਿਰ ਗੱਲ ਤਾਂ ਇਹੋ ਹੈ ਬਾਕੀ ਲੀਡਰ ਬਤਾਈ ਕਹਿੰਦੇ ਸੀ ਅਕਾਲ ਤਖਤ ਸਾਹਿਬ ਤੋਂ ਤੁਹਾਨੂੰ ਪੁੱਛਿਆ ਤਾਂ ਫਿਰ ਇਹੀ ਗਿਆ ਸੀ ਸਿੰਘ ਸਾਹਿਬਾਨ ਵੱਲੋਂ ਕਿ ਤੁਸੀਂ ਉਹ ਮਾਫੀ ਦੇ ਹੱਕ 'ਚ ਬਿਆਨ ਦਿੱਤੇ ਕਿ ਨਹੀਂ ਦਿੱਤੇ ਖੜੇ ਕਿ ਨਹੀਂ ਖੜੇ ਉੱਥੇ ਤੁਸੀਂ ਮੁਕਰ ਗਏ ਹੁਣ ਤੁਸੀਂ ਕਹੀ ਜਾਂਦੇ ਸੀ ਗਿਆ ਦਿੱਤਾ ਉਹ ਦਿੱਤਾ ਸੋ ਮੈਂ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਅਕਾਲ ਤਖਸਾਲ ਦੇ ਸਾਹਮਣੇ ਖੜਕੇ ਤੁਸੀਂ ਹੁਣ ਝੂਠ ਬੋਲ ਕੇ ਆਏ ਹੋ ਦੁਬਾਰਾ ਉੱਥੇ ਜਾਓ ਮਾਫੀ ਮੰਗੋ ਨੱਕ ਰਗੜੋ ਤੇ ਕਹੋ ਜਾ ਕੇ ਕਿ ਅਸੀਂ ਹਾਂ ਉਸ ਦਿਨ ਝੂਠ ਬੋਲ ਕੇ ਗਏ ਆ ਨਹੀਂ ਜਿਹੜੀਆਂ ਲਾਹਣਤਾ ਨੇ ਪੂਰੀ ਸਿੱਖ ਕੌਮ ਤੁਹਾਨੂੰ ਪਾਊਗੀ ਹੱਕ 'ਚ ਬੋਲਣ ਵਾਲਿਆਂ ਨੂੰ ਵੀ ਜਿਹੜੇ ਇਹਦੇ ਹੱਕ 'ਚ ਕਮੈਂਟ ਕਰਨਗੇ ਜਾਂ ਦੂਜੇ ਕਰਨਗੇ ਇਹ ਸੋਚ ਲਿਓ ਕਿ ਹੁਣ ਤੁਸੀਂ ਅਕਾਲ ਤਖਸਾਲ ਦੇ ਸਾਹਮਣੇ ਖੜਕੇ ਹੋਏ ਝੂਠੇ ਬੰਦਿਆਂ ਦੇ ਦਾ ਸਾਥ ਦੇਣਾ ਜਾਂ ਸੱਚ ਦਾ ਸਾਥ ਦੇਣਾ ਇਕ ਕੋਈ ਸੀ ਜਿਨ੍ਹਾਂ ਨੇ ਬਿਨਾ ਤਕਰੀਰ ਕੀਤੇ ਸਾਰਾ ਕੁਝ ਝੋਲੀ ਪਾਇਆ ਸੋ ਰੌਲਾ ਇਹ ਗੱਲ ਦਾ ਮੇਰੀ ਜਿਹੜੀ ਕੱਲ ਦੀ ਆਵਾਜ਼ ਹੋ ਇਸ ਗੱਲ ਦੀ ਆ ਕਿ ਤੁਸੀਂ ਝੂਠ ਬੋਲ ਕੇ ਆਏ ਹੋ ਬਾਕੀ ਨਾ ਬੋਲ ਵਾਲਾ ਬਹੁਤ ਕੁਝ ਹੈ ਜਿਹਦਾ ਸ਼ੀਸ਼ੇ ਦਾ ਘਰ ਹੁੰਦਾ ਨਾ ਉਹਨੂੰ ਛੇੜਨ ਵਾਲੀ ਚਾਹੀਦਾ ਕਿਸੇ ਨੂੰ ਤੇ ਆਪਣਾ ਤਾਂ ਸੁੱਖ ਨਾਲ ਛੱਤ ਵੀ ਥੱਲੇ ਵੀ ਸਾਰਾ ਕੁਝ ਇਸੇ ਆਈ ਆ ਜਿੱਧਰੋਂ ਵੀ ਰੌਣਾ ਬਜਣਾ ਟੰਨ ਟੰਨ ਦੀ ਆਵਾਜ਼ ਆਉਣੀ ਆ ਤੇ ਬਾਜਾ ਇੰਨੀ ਹੋਣੀ ਆ ਸਾਰੇ ਪੰਜਾਬ ਨੇ ਸਾਰੇ ਵਰਲਡ ਨੇ ਦੇਖਣੀ ਆ ਇਸ ਲਈ ਇਹ ਵਧੀਆ ਕੀਤਾ ਤੂੰ ਵੀਡੀਓ ਪਾਈ ਤੇ ਆਪ ਕਬੂਲਾਵਾ ਕੀਤਾ ਕਿਹਾ ਆਹ ਗੱਲ ਕਰਕੇ ਚੰਦੂ ਮਾਰਾ ਸਾਹਿਬ ਦਾ ਬਿਆਨ ਆਇਆ ਸੀ ਪਰ ਇਹੋ ਤਾਂ ਮੈਂ ਕਹਿੰਦਾ ਸੀ ਕਿ ਭਾਈ ਬਿਆਨ ਦਿੱਤਾ ਉੱਥੇ ਮੁਕਰੇਂ ਕਿਉਂ ਉੱਥੇ ਨਾ ਮੁਕਰ ਦੇ ਬਾਕੀ ਅਗਲੀ ਚਲਦੀ ਰਹਿਣੀ ਆ ਲੜੀਵਾਰ ਅਗਲੀ ਗੱਲ ਦੇ ਵਿੱਚ ਦੱਸਾਂਗੇ